ਇਸ ਸੁਸਾਇਟੀ ਦਾ ਨਾਮ ਹੈ ਜੀ ਪੈਜ ਸੇਵਾ ਸੋਸਾਇਟੀ ਪੰਜਾਬ ਰਜਿਸਟਰਡ, ਤੇ ਮੇਰਾ ਨਾਮ ਹੈ ਜੀ ਜਰਨੈਲ ਸਿੰਘ ਸੰਧੂ। ਜਿਹੜੀ ਪਾਰਟੀ ਨੂੰ ਬਹੁਤ ਤਗੜੀ ਮੈਨੂੰ ਜ਼ਿੰਮੇਵਾਰੀ ਦਿੱਤੀ ਪੰਜਾਬ ਲੈਵਲ ਤੇ ਚੇਅਰਮੈਨ ਨੇ ਦਿੱਤੀ ਆ। ਅੱਜ ਮੈਂ ਕੁਝ ਜ਼ਿਲ੍ਹਾ ਡਿਸਟ੍ਰਿਕਟ ਦੇ ਪ੍ਰਧਾਨ ਲਾਉਣ ਵਾਸਤੇ ਮੀਟਿੰਗ ਕੀਤੀ ਜੀ ਛੋਟੀ। ਇਹ ਹਰ ਪੰਜਾਬ 'ਚ ਚੱਲਣੀ ਜੀ, ਪੰਜਾਬ 'ਚ ਚੱਲਣ ਦੀ, ਆਪਣੇ ਸਾਰੇ ਜੀ, ਹਰ ਜ਼ਿਲ੍ਹੇ 'ਚ ਚੱਲਣ ਦੀ, ਹਰ ਹਲਕੇ 'ਚ ਚੱਲਣ ਦੀ, ਹਰ ਪਿੰਡ 'ਚ। ਹਰ ਇੱਕ ਗਰੀਬ ਪਰਿਵਾਰ ਵਾਸਤੇ ਕਰਦੀ ਆ। ਉਹਨੂੰ ਮੈਡੀਸਨ ਦੀ ਲੋੜ ਹੈ ਜਾਂ ਕਿਸੇ ਦੀ ਲੜਕੀ ਦਾ ਵਿਆਹ ਵਾ ਜਾਂ ਕਿਸੇ ਕਿਸੇ ਵੀ ਚੀਜ਼ ਦੀ ਲੋੜ ਆ, ਉਹ ਸੁਸਾਇਟੀ ਸਾਡੀ ਹਰ ਸੁਸਾਇਟੀ ਕੋਈ ਹੁਣ ਹੜ੍ਹਾਂ ਦਾ ਪ੍ਰੋਬਲਮ ਚੱਲਣ ਡਈ ਆ, ਸਾਡੀ ਸੁਸਾਇਟੀ ਹਰ ਥਾਂ ਜਾਣ ਡਈ ਆ ਜੀ। ਡੇਰਾ ਬਾਬਾ ਨਾਨਕ ਲਾ ਲਓ, ਦੀਨਾਨਗਰ ਲਾ ਲਓ ਜਾਂ ਇੱਧਰ ਲਾ ਲਓ ਪੱਤਨ, ਹਰ ਥਾਂ 'ਤੇ ਪਹੁੰਚਣ ਸਾਡੇ ਬੰਦੇ ਜੀ। ਮੈਂ ਵੀ ਵੀਰ ਜੀ ਪਹਿਲ ਦੇ ਆਧਾਰ ਤੇ ਜਿਹੜੀਆਂ ਜ਼ਿੰਮੇਵਾਰੀਆਂ ਦਿੱਤੀਆਂ ਨੇ ਜਾਂ ਮੈਨੂੰ ਜ਼ਿੰਮੇਵਾਰੀ ਸੌਂਪੀ ਆ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਮੈਂ ਹਰ ਇੱਕ ਮੈਂ ਕਿਹਾ ਪਾਰਟੀ ਨਾਲ ਕੋਈ ਰੱਖਦਾ ਨਹੀਂ ਵੀ ਮੇਰਾ ਪਾਰਟੀ ਨਾਲ ਤਾਲਮੇਲ ਕਿਸੇ ਨਾਲ ਜਾਂ ਕਿਤੇ ਵੀ ਆ, ਪਰ ਮੈਂ ਮੇਰੀ ਪਹਿਲਾਂ ਵੀ ਜ਼ਿੰਮੇਵਾਰੀ ਜਿਹੜੀ ਬੜੀ ਤਗੜੀ ਮੈਂ ਨਿਭਾਉਂਦਾ ਰਿਹਾ, ਤੁਹਾਨੂੰ ਸਾਰਿਆਂ ਨੂੰ ਪਤਾ। ਹੁਣ ਵੀ ਜਿਹੜੇ ਪਿਆਰ ਦੇ ਗਰੀਬ ਵਰਗ ਨੂੰ ਜਿਹੜਾ ਤਾਂ ਚੁੱਕਣ ਦਾ, ਜਿਹੜਾ ਗਰੀਬ ਵਰਗ ਨੂੰ ਕਿਸੇ ਵੀ ਚੀਜ਼ ਦੀ ਲੋੜ ਹੈ, ਮੇਰੇ ਦਫ਼ਤਰ ਜਾਂ ਮੇਰੇ ਭਰਾ ਸਿੱਧੂ ਸਾਹਿਬ ਬੈਠੇ ਨੇ, ਇਹਨਾਂ ਨੂੰ ਆਣ ਕੇ ਮਿਲ ਸਕਦਾ, ਜਦੋਂ ਕਿਸੇ ਵੇਲੇ ਮੈਂ ਬਾਹਰ ਵੀ ਹੁੰਦਾ। ਭਰਾ ਜੀ ਆਪਣੇ ਜਿੱਥੋਂ ਜਲੰਧਰ ਨੂੰ ਬੱਸਾਂ ਬਾਹਰ ਨਿਕਲਦੀਆਂ ਨੇ ਬਟਾਲੇ ਤੋਂ, ਸਾਹਮਣੇ ਤਰਤਾਲੀ ਨੰਬਰ ਦਫ਼ਤਰ ਹੈ ਮੇਰਾ ਪੌੜੀ ਚੌਕੀ।
ਇਹ ਜਿਹੜੇ ਸਾਡੇ ਪੈਜ ਸੇਵਾ ਸੁਸਾਇਟੀ ਪੰਜਾਬ ਬਣਾਈ ਹੈ ਨਾ ਜੀ, ਇਹਨੂੰ ਪੰਜ ਸਾਲ ਹੋ ਗਿਆ ਰਜਿਸਟਰਡ ਹੋਈ ਨੂੰ ਤੇ ਇਹਨਾਂ ਨੂੰ ਅੱਜ ਅਹੁਦਾ ਨਹੀਂ ਮਿਲਿਆ ਜੀ। ਇਹ ਮੇਰੇ ਨਾਲ ਪਹਿਲਾਂ ਹੀ ਚੇਅਰਮੈਨ ਨੇ ਨਿਯੁਕਤ ਪੰਜ ਸਾਲ ਤੋਂ। ਇਹ ਜਿਹੜੇ ਸਾਡੇ ਸਤਿਕਾਰਯੋਗ ਵਰਕਰ ਆਏ, ਇਹਨਾਂ ਨੇ ਇਹਨਾਂ ਦਾ ਸਨਮਾਨਿਤ ਕੀਤਾ ਵਾ ਜੀ। ਬਾਕੀ ਇਹਨਾਂ ਨੇ ਅੱਜ ਜੋ ਜ਼ਿਲ੍ਹਾ ਪ੍ਰਧਾਨ ਸਾਡੇ ਸਤਿਕਾਰਯੋਗ ਭਾਈ ਕੁਲਵੰਤ ਸਿੰਘ ਜੀ, ਸਾਡੇ ਸਤਿਕਾਰਯੋਗ ਪ੍ਰੇਮ ਸਿੰਘ ਜੀ, ਉਹਨਾਂ ਨੂੰ ਆਪਾਂ ਜ਼ਿਲ੍ਹੇ ਦਾ ਮੀਤ ਪ੍ਰਧਾਨ ਨਿਯੁਕਤ ਕੀਤਾ ਹੈ। ਸਾਡੇ ਸਤਿਕਾਰਯੋਗ ਸੁਖਵਿੰਦਰ ਸਿੰਘ ਜੀ ਲੱਦਾ ਮੁੰਡਾ, ਉਹਨਾਂ ਨੂੰ ਜੁਆਇੰਟ ਸਕੱਤਰ ਨਿਯੁਕਤ ਕੀਤਾ। ਸਾਡੇ ਮਨਿੰਦਰ ਸਿੰਘ ਜੀ ਨੇ, ਉਹਨਾਂ ਨੂੰ ਆਪਾਂ ਪ੍ਰੈਸ ਸਕੱਤਰ ਨਿਯੁਕਤ ਕੀਤਾ। ਸਾਡੇ ਇੱਥੇ ਬੰਟੀ ਵੀਰ ਜੀ ਆ, ਰਕੇਸ਼ ਵੀਰ ਜੀ ਆ, ਮਹਿੰਦਰ ਸਿੰਘ ਕਾਹਲੋਂ ਜੀ ਸਤਿਕਾਰਯੋਗ, ਇੱਕ ਇੱਕ ਦਾ ਨਾਮ ਲੈਣ ਲੱਗਾ ਤੇ ਕਾਫੀ ਸਮਾਂ ਲੱਗੇਗਾ। ਸਾਰੇ ਸਤਿਕਾਰਯੋਗ ਮਹਾਨ ਹਸਤੀਆਂ ਇੱਥੇ ਆਈਆਂ ਨੇ। ਸਾਡੀ ਜਿਹੜੀ ਪੈਜ ਸੇਵਾ ਸੁਸਾਇਟੀ ਆ, ਪੈਜ ਦਾ ਮਤਲਬ ਹੈ ਪੈਜ ਰੱਖਦਾ ਆਇਆ ਰਾਮ ਰਾਜੇ। ਕਿਸੇ ਦੀ ਪੈਜ ਰੱਖਣੀ, ਕਿਸੇ ਦੀ ਲਾਜ ਰੱਖਣੀ, ਕਿਸੇ ਦੇ ਔਖੇ ਵੇਲੇ ਕੰਮ ਆਉਣਾ, ਕਿਸੇ ਦੀ ਮਦਦ ਕਰਨੀ। ਸੋ ਸਾਡੇ ਸਤਿਕਾਰਯੋਗ ਜਿੰਨੇ ਵੀ ਮੈਂਬਰ ਨੇ, ਰਾਤ ਦਿਨ, ਪਹਿਲਾਂ ਅਸੀਂ ਮੀਡੀਆ 'ਚ ਨਹੀਂ ਜਾਂਦੇ, ਹੁਣ ਅਸੀਂ ਸੇਵਾ ਬਹੁਤ ਕਰ ਚੁੱਕੇ ਹਾਂ ਪੈਜ ਸੇਵਾ ਸੁਸਾਇਟੀ ਦੇ ਵਿੱਚ। ਹੁਣ ਸਾਨੂੰ ਇਸ ਚੀਜ਼ ਦੀ ਲੋੜ ਮਹਿਸੂਸ ਹੋਈ ਕਿ ਅਸੀਂ ਮੀਡੀਆ ਦੇ ਵਿੱਚ ਆਈਏ, ਤਾਂ ਕਿ ਹੋਰ ਵੀ ਸੁਸਾਇਟੀਆਂ ਮੀਡੀਆ ਦੇ ਰਾਹੀਂ ਕਾਫੀ ਦੂਰ ਤੱਕ ਪਹੁੰਚੀਆਂ ਨੇ। ਅਸੀਂ ਚਾਹੁੰਦੇ ਹਾਂ ਵੀ ਘਰ ਘਰ ਸਾਡੀ ਪੈਜ ਸੇਵਾ ਸੁਸਾਇਟੀ ਪੰਜਾਬ ਜੋ ਸਾਡੀ ਸੁਸਾਇਟੀ ਰਜਿਸਟਰਡ ਹੈ, ਸਾਡੀ ਸੁਸਾਇਟੀ ਦਾ ਨਾਮ ਪਹੁੰਚੇ, ਅਸੀਂ ਲੋੜਵੰਦ ਪਰਿਵਾਰਾਂ ਦੀ ਮਦਦ ਕਰ ਸਕੀਏ, ਕਿਸੇ ਦੇ ਅਸੀਂ ਕੰਮ ਆ ਸਕੀਏ ਤੇ ਕਿਸੇ ਦਾ ਅਸੀਂ ਸਹਾਰਾ ਬਣ ਸਕੀਏ ਤੇ ਉਹ ਪਰਮਾਤਮਾ ਦਾ ਸਾਨੂੰ ਆਸ਼ੀਰਵਾਦ ਮਿਲ ਸਕੇ। ਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਵਿਆਹ ਪੁਰਬ ਨੂੰ ਮੁੱਖ ਰੱਖਦਿਆਂ ਅੱਜ ਜੋ ਅਸੀਂ ਆਹ ਅਹੁਦੇਦਾਰੀਆਂ ਨਿਯੁਕਤ ਕੀਤੀਆਂ ਤੇ ਧੰਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੇ ਵਿਆਹ ਪੁਰਬ ਦੀ ਮੈਂ ਵਧਾਈ ਦਿੰਦਾ ਸਾਰੀ ਸੰਗਤ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਲਗਭਗ ਗਿਆਰਾਂ ਨਿਯੁਕਤੀਆਂ ਅੱਜ ਹੋਈਆਂ ਜੀ। ਹਾਂਜੀ ਵੀਰ ਜੀ, ਕੱਲ ਅਸੀਂ ਪਸ਼ੂਆਂ ਦੇ ਚਾਰੇ ਦਾ ਪ੍ਰਬੰਧ ਕੀਤਾ ਜੀ। ਪੰਜ ਸੌ ਲੋਕ ਨੇ ਜਿਹੜੇ ਇਸ ਟਾਈਮ ਭੁੱਖ ਦਾ ਸ਼ਿਕਾਰ ਹੋਏ ਪਏ ਨੇ, ਜਿਨ੍ਹਾਂ ਨੂੰ ਖਾਣਾ ਨਹੀਂ ਟਾਈਮ ਸਿਰ ਮਿਲ ਰਿਹਾ। ਅਸੀਂ ਸਾਡੀ ਸਾਰੀ ਟੀਮ ਜਾਊਗੀ ਔਰ ਜਿਹੜੇ ਇਲਾਕੇ ਦੇ ਵਿੱਚ ਅਸੀਂ ਜਾਣਾ, ਉੱਥੋਂ ਦੇ ਮੋਹਤਬਾਰ ਲੋਕਾਂ ਨੂੰ ਨਾਲ ਲੈ ਕੇ ਅਸੀਂ ਪੰਜ ਸੌ ਬੰਦਿਆਂ ਦਾ ਰਾਸ਼ਨ ਪਕਵਾ ਕੇ ਇੱਥੋਂ ਖੜਨਾ ਬਟਾਲੇ ਤੋਂ ਜੀ, ਉਹ ਕੱਲ ਆਪਾਂ ਵੰਡ ਕੇ ਆਵਾਂਗੇ ਜੀ। ਸਾਰੇ ਮੈਂਬਰਾਂ ਦੀ ਸਲਾਹ ਦੇ ਨਾਲ ਅਸੀਂ ਕੋਸ਼ਿਸ਼ ਕਰਦੇ ਹਾਂ, ਸਾਰੇ ਥਾਵਾਂ ਤੇ ਲੋਕ ਜਾ ਰਹੇ ਨੇ, ਸ਼੍ਰੀ ਹਰਗੋਬਿੰਦਪੁਰ ਏਰੀਏ ਨੂੰ ਅਸੀਂ ਪਹਿਲ ਦਈਏ ਕਿਉਂਕਿ ਲਾਗੇ ਪੈ ਜਾਂਦਾ ਥੋੜਾ, ਛੇਤੀ ਤੇ ਜ਼ਿਆਦਾ ਵੰਡਿਆ ਜਾਊਗਾ।
ਕੀ ਨਾਮ?
ਮੇਰਾ ਨਾਮ ਕੁਲਵੰਤ ਸਿੰਘ। ਇਹ ਜੀ ਪੈਜ ਸੇਵਾ ਸੋਸਾਇਟੀ ਵੱਲੋਂ ਕੀਤੀ ਗਈ ਆ, ਜਿਵੇਂ ਸਾਡੇ ਚੇਅਰਮੈਨ ਸਾਹਿਬ ਨੇ ਦੱਸ ਦਿੱਤਾ ਤੁਹਾਨੂੰ, ਤੇ ਗਰੀਬ ਤਬਕੇ ਦਾ ਜਿਹੜਾ ਵਾ ਪਹਿਲ ਦਿੱਤੀ ਜਾਏਗੀ ਉਹਨੂੰ। ਜਿਵੇਂ ਗਰੀਬ ਦੀ ਕੁੜੀ ਦਾ ਵਿਆਹ ਵਾ ਕਿਸੇ ਦਾ, ਕਿਸੇ ਨੂੰ ਦਵਾਈ ਦੀ ਲੋੜ ਆ, ਕਿਸੇ ਨੂੰ ਹੋਰ ਕਿਸੇ ਕਿਸ ਨੂੰ ਲੋੜ ਆ, ਕਿਸੇ ਦੀ ਉਹ ਆ ਕੇ ਮਿਲ ਸਕਦਾ ਵਾ। ਬਾਕੀ ਹੜ੍ਹਾਂ ਦਾ ਜਿਹੜਾ ਚੱਲ ਰਿਹਾ ਦੌਰ, ਉਹਦੇ ਵਿੱਚ ਅਸੀਂ ਕੱਲ੍ਹ ਨੂੰ ਕਰ ਰਹੇ ਆ, ਅੱਗੇ ਵੀ ਭੇਜਿਆ ਰਾਸ਼ਨ, ਕੱਲ੍ਹ ਨੂੰ ਰਾਸ਼ਨ ਤੇ ਡੰਗਰਾਂ ਤੇ ਚਾਰਾ ਲੈ ਕੇ ਡੇਰਾ ਬਾਬਾ ਨਾਨਕ ਜਾ ਰਹੇ ਆ। ਹੋਰ ਵੀ ਸਾਨੂੰ ਮਿਲ ਸਕਦਾ ਜਿਹਨੂੰ ਲੋੜ ਆ ਜੀ। ਸਾਰੇ ਜਾਣਦੇ ਆ ਕਿ ਜ਼ਿੰਮੇਵਾਰ ਬੰਦਾ ਤੇ ਤਾਂ ਜ਼ਿੰਮੇਵਾਰੀ ਦਿੱਤੀ ਜਾਂਦੀ ਆ। ਸੰਧੂ ਸਾਹਿਬ ਮੇਰਾ ਛੋਟਾ ਭਰਾ ਵਾ ਤੇ ਅੱਗੇ ਵੀ ਕਾਫੀ ਸੇਵਾ ਕਰਦਾ, ਤੁਹਾਨੂੰ ਵੀ ਪਤਾ, ਤੇ ਇਹ ਨੂੰ ਮੁੱਖ ਰੱਖਦਿਆਂ ਹੋਇਆ ਇਹਨਾਂ ਨੂੰ ਸੇਵਾ ਦਿੱਤੀ ਗਈ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰ, ਮੇਰਾ ਨਾਮ ਆ ਕੁਲਵੰਤ ਸਿੰਘ ਜੀ, ਸਾਬਕਾ ਸਰਪੰਚ ਪਿੰਡ ਲੱਦਾ ਮੁੰਡਾ।
ਜੀ।
ਅਸੀਂ ਅਹ, ਦਸ਼ਮੇਸ਼ ਤਰਨਾ ਦਲ ਜੀ, ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ, ਉਹਨਾਂ ਦੇ ਦਲ ਵੱਲੋਂ ਪਹਿਲਾਂ ਹੀ ਸਮਾਜ ਸੇਵਾ ਕਰਦੇ ਆ ਰਹੇ ਹਾਂ ਤੇ ਪਿੰਡ ਦੇ ਵਿੱਚ ਵੀ, ਇਲਾਕੇ ਦੇ ਵਿੱਚ ਸਮਾਜ ਸੇਵਾ ਕਰਦੇ ਰਹੇ। ਤੇ ਸੁੱਖ ਉਮਰਪੁਰਾ ਸਾਡੇ ਸਤਿਕਾਰਯੋਗ ਵੀਰ ਸੁਖਵਿੰਦਰ ਸਿੰਘ ਜੀ, ਇਹਨਾਂ ਦੇ ਨਾਲ ਵੀ ਸਾਡੇ ਕਾਫੀ ਮਿਲਾਪ। ਇਸ ਅਹ, ਜਿੱਥੇ ਵੀ ਕਿਤੇ ਕੋਈ ਮੌਕਾ ਮਿਲਦਾ ਸੀ ਕਿਸੇ ਨੂੰ ਲੋੜਵੰਦ ਪਰਿਵਾਰ ਨੂੰ ਕਿਸੇ ਦਾ, ਉਹ ਅਸੀਂ ਨਾਲ ਹੀ ਸੇਵਾ ਕਰਦੇ ਜਾ ਕੇ। ਤੇ ਪੈਜ ਸੇਵਾ, ਜਿਹੜੀ ਪੈਜ ਸੇਵਾ ਸੁਸਾਇਟੀ ਹੈ, ਇਹਦੇ ਵਿੱਚ ਸਾਨੂੰ ਮੌਕਾ ਮਿਲਿਆ ਪਹਿਲੀ ਵਾਰੀ। ਅੱਜ ਸਾਨੂੰ ਜਿਹੜੀ ਜ਼ਿੰਮੇਵਾਰੀ ਮਿਲੀ ਹੈ ਜਿਹੜੇ ਗੁਰਦਾਸਪੁਰ ਦੀ, ਉਹ ਅਸੀਂ ਪੂਰੀ ਤਨਦੇਹੀ ਦੇ ਨਾਲ ਨਿਭਾਵਾਂਗੇ। ਤੇ ਬਹੁਤ ਬਹੁਤ ਧੰਨਵਾਦ ਹੈ ਸਾਰੇ ਵੀਰਾਂ ਦਾ, ਸਿੱਧੂ ਸਾਹਿਬ ਦਾ, ਚੇਅਰਮੈਨ ਸਾਹਿਬ ਦਾ, ਸਰਦਾਰ ਕੁਲਵੰਤ ਸਿੰਘ ਜੀ ਪ੍ਰਧਾਨ ਸਾਹਿਬ, ਉਹਨਾਂ ਦਾ ਵੀ ਧੰਨਵਾਦ ਹੈ ਜਿਨ੍ਹਾਂ ਨੇ ਸਾਨੂੰ ਇਸ ਚੀਜ਼ ਦੇ ਲਾਇਕ ਸਮਝਿਆ ਤੇ ਸਾਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ। ਤੇ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਇਹ ਸੇਵਾ ਅਸੀਂ ਪੂਰੀ ਤਨਦੇਹੀ ਦੇ ਨਾਲ ਨਿਭਾਵਾਂਗੇ, ਇਹਨਾਂ ਦੇ ਨਾਲ ਪੂਰਾ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ।